ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਔਲਖ ਜੀ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਤੇ ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਕੁਲਵੰਤ ਸਿੰਘ ਸਨ of Sadhu Singh, ਆਪਣਾ ਪਿੰਡ ਔਲਖਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ।
ਪਿੰਡ ਜੀ? ਠੀਕ ਹੈ ਜੀ। ਮੋਬਾਈਲ ਨੰਬਰ ਜੀ?
ਅੱਸੀ ਪੰਜ ਚੁਤਾਲੀ ਚੌਂਹਠ ਛੇ ਇਕਵੰਜਾ।
ਠੀਕ ਹੈ ਬਾਈ। ਸੂਆ ਕਿੰਨਵਾਂ ਸੂੰਦੀ ਹੈ ਜੀ ਗਾਂ?
ਸੂਆ ਤੀਜਾ ਸੂਆ ਜੀ ਇਹ।
ਠੀਕ ਹੈ, ਤੀਜਾ ਸੂਆ ਸੂੰਦੀ। ਸਮਾਂ ਕਿੰਨਾ ਲੈ ਜੂ ਜੀ?
ਸਮਾਂ ਬਸ ਚਾਰ ਪੰਜ ਦਿਨ ਬਸ ਤਕਰੀਬਨ, ਤਿਆਰੀ 'ਚ ਹੀ ਆ।
ਤਿਆਰੀਆਂ ਜੀ ਆ। ਚਲੋ ਇੱਕ ਦੋ ਦਿਨ ਗਾਂਹ ਪਿਛਾਂਹ ਵੀ ਹੋ ਸਕਦਾ ਜੀ।
ਹਾਂਜੀ ਹਾਂਜੀ ਬਿਲਕੁਲ।
ਤੇ ਪਿਛਲੇ ਸੂਏ ਦਾ ਬਾਈ ਕੀ ਰਿਕਾਰਡ ਰਿਹਾ ਜੀ ਇਹਦਾ?
ਪਿਛਲੇ ਸੂਏ ਦਾ ਬਈ ਆਪਣੇ ਕੋਲੇ ਆਈ ਸੀ ਤੋਕੜ ਗੱਭਣ, ਆਪਾਂ ਇੱਥੇ ਚੋਇਆ ਛੱਬੀ ਲੀਟਰ ਦੁੱਧ।
ਠੀਕ ਹੈ ਜੀ। ਕਿੰਨੇ ਮਹੀਨਿਆਂ ਦੀ ਗੱਭਣ ਸੀ ਉਦੋਂ?
ਚਾਰ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆਈ ਆਪਣੇ ਕੋਲ,
ਚਾਰ ਮਹੀਨਿਆਂ ਦੀ ਗੱਭਣ, ਚੈੱਕ ਪਾਸ ਤੇ ਛੱਬੀ ਲੀਟਰ ਆਪਾਂ ਦੁੱਧ ਚੋਂਦੇ ਰਹੇ ਹਾਂ।
ਚੋ ਚੋਂਦੇ ਰਹੇ ਆਪਾਂ।
ਸੱਜਰ ਦਾ ਕਿੰਨਾ ਸੀਗਾ ਜੀ?
ਸੱਜਰ ਦੇ ਤੀਹ ਦੇ ਆਸੇ-ਪਾਸੇ ਹੋਊਗਾ ਜੀ, ਉੱਪਰ ਹੀ ਹੋਊਗਾ, ਤੀਹ ਤੋਂ ਘੱਟ ਨਹੀਂ ਹੁੰਦਾ।
ਤੀਹ ਦੇ ਆਸੇ ਪਾਸੇ। ਠੀਕ ਹੈ। ਐਤਕੀ ਯਾਰ ਕਿੰਨਾ ਕੁ ਪਾਜੂ ਬਾਈ?
ਹਾਂਜੀ, ਐਤਕੀ ਤੀਹ ਤੋਂ ਟੱਪੂਗੀ।
ਠੀਕ ਹੈ ਜੀ। ਬਾਕੀ ਮੌਸਮ ਚੰਗਾ ਆ ਜਾਣਾ ਜੀ ਅੱਗੇ।
ਹਾਂ, ਬਾਕੀ ਸਮੇਂ ਦੇ ਹਿਸਾਬ ਨਾਲ।
ਦੁੱਧ ਸੇਵਾ ਦਾ ਹੁੰਦਾ। ਤੇ ਵੀਰੇ ਸੀਮਨ ਰਿਕਾਰਡ ਇਹਦਾ ਕੋਈ?
ਸੀਮਾ ਰਿਕਾਰਡ ਵੀਰੇ ਆਪਾਂ ਗਾਂਹੋਂ ਲਿਆਂਦੀ ਉੱਥੋਂ ਚੈੱਕ ਪਾਸ, ਉਹਨਾਂ ਕੋਲੇ ਹੋਏ ਆਪਾਂ ਦੇ ਦਿਆਂਗੇ।
ਠੀਕ ਹੈ ਜੀ,
ਠੀਕ ਹੈ, ਵੈਸੇ ਭਰਾਇਆ ਚੰਗੇ ਆ ਆਪਦਾ ਉਹਨਾਂ ਦਾ ਤਕਰੀਬਨ ਵਧੀਆ ਕੰਮ ਹੈ, ਚੰਗੀ ਚੀਜ਼ ਹੀ ਭਰਾਉਂਦੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ। ਤੋਰ ਕੇ ਦਿਖਾ ਦੀ ਬਾਈ।
ਹਾਂਜੀ,
ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਸੂੰਦੀ ਆ ਜੀ। ਡੇਟ ਮੁਤਾਬਕ ਸਮਾਂ ਬਾਈ ਦੱਸਦਾ ਕਿ ਚਾਰ ਕੁ ਦਿਨ ਪਏ ਆ ਜੀ। ਬਾਕੀ ਇੱਕ ਦੋ ਦਿਨ ਪਸ਼ੂ ਗਾਂਹ ਪਿਛਾਂਹ ਵੀ ਹੋ ਸਕਦਾ, ਦੋ ਦਿਨ ਪਹਿਲਾਂ ਵੀ ਸੂ ਸਕਦਾ ਤੇ ਜਾਂ ਦੋ ਦਿਨ ਵੱਧ ਵੀ ਲਿਜਾ ਸਕਦਾ ਜੀ।
ਆ ਜਾ
ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਹੈ, ਬਰੀਡ ਵਾਈਜ਼ ਪੂਰੀ ਚੰਗੀ ਹੈ ਜੀ, ਵੇਲ ਚੰਗੀ ਹੈ, ਤਿਆਰੀ ਬਹੁਤ ਕਮਾਲ ਦੀ ਕਰਦੀ ਹੁੰਦੀ। ਤੁਹਾਨੂੰ ਨੇੜੇ ਤੋਂ ਹਵਾਨਾ ਚੈੱਕ ਕਰਾ ਦਿੰਨੇ। ਮੋੜ ਲਈ ਵੀਰੇ। ਚਾਰ ਹੀ ਥਣ ਆ, ਫੋਟ ਨੇ, ਸ਼ਾਂਖ ਨੇ ਜੀ।
ਆ ਜਾ ਆ ਜਾ ਪੁੱਤ, ਆ ਜਾ
ਹਜੇ ਚਾਰਾਂ ਪੰਜਾਂ ਦਿਨਾਂ ਤੱਕ ਤਾਂ ਜਿਹੜੀਆਂ ਵਾਲਟਲਾਂ ਤੁਸੀਂ ਹਵਾਨੇ 'ਚ ਦੇਖ ਰਹੇ ਹੋ ਜੀ, ਸਾਰੀਆਂ ਕਰਮ ਵਾਲੀ ਨੇ ਕੱਢ ਕੇ ਸੂਣਾ ਜੀ। ਵੱਡਾ ਤੇ ਸ਼ਾਨਦਾਰ ਹਵਾਨਾ। ਬਾਈ ਕਹਿੰਦਾ ਆਪਾਂ ਚਾਰਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਲੈ ਕੇ ਆਂਦੀ ਸੀ ਤੇ ਉਦੋਂ ਛੱਬੀ ਲੀਟਰ ਦੁੱਧ ਆਪਣਾ ਚੋਇਆ ਵਾ।
ਆ ਜਾ।
ਬੰਦ ਜੀ, ਕੋਈ ਗੱਲ ਨਹੀਂ। ਛੱਬੀ ਲੀਟਰ ਦੁੱਧ ਚੋਇਆ ਵਾ ਜੀ। ਉਮੀਦ ਹੈ ਕਿ ਤੀਹ ਪਲੱਸ ਦੀ ਹੈ ਜੀ। ਬਾਕੀ ਸੇਵਾ ਦੇ ਸਿਰ ਤੇ ਹੈ, ਜੇ ਕੋਈ ਸੱਜਣ ਵੱਧ ਕਰ ਲੂ ਤੇ ਵੱਧ ਵੀ ਲੈ ਸਕਦਾ। ਹੱਥੀਂ ਚੋਂਦੇ ਸੀਗੇ ਬਾਈ?
ਹੱਥੀਂ ਚ ਹੋਈ ਆ ਜੀ।
ਠੀਕ ਆ ਬਾਈ, ਹੱਥੀਂ ਬਾਈ ਕਹਿੰਦਾ ਚੋਂਦੇ ਸੀਗੇ। ਬਾਕੀ ਮੌਸਮ ਤੁਹਾਨੂੰ ਵੀ ਪਤਾ ਵੀਰੇ ਹੁਣ ਚੰਗਾ ਆ ਜਾਣਾ ਜੀ, ਇਹਨਾਂ ਕਰਮਾਂ ਵਾਲੀਆਂ ਦਾ ਹੀ ਸੀਜ਼ਨ ਆ। ਦੁੱਧ ਜਿੰਨੀ ਸੇਵਾ ਕੋਈ ਕਰ ਲੂਗਾ ਤੇ ਓਨਾ ਦੁੱਧ ਲੈ ਲੂਗਾ ਜੀ। ਤਿਆਰੀ ਬਹੁਤ ਚੰਗੀ ਹੈ ਜੀ। ਹਵਾਨਾ ਅਗਲੇ ਪਾਸੋਂ ਚੈੱਕ ਕਰ ਸਕਦੇ ਹੋ, ਧੁੰਨੀ ਕੋਲੋਂ ਸਟਾਰਟ ਹੋ ਜਾਂਦਾ ਜੀ ਤੇ ਬੈਕ ਸਾਈਡ ਨੂੰ ਜਿਹੜੀ ਤੁਹਾਨੂੰ ਢਿੱਲ ਦੇਖ ਰਹੇ ਹੋ ਹਵਾਨੇ 'ਚ ਜੀ, ਦਿਖਾ ਦਿੰਨੇ ਆ ਜੀ ਤੁਹਾਨੂੰ। ਇਹ ਸਾਰੀ ਕਰਮ ਵਾਲੀ ਨੇ ਕੱਢ ਕੇ ਸੂਣਾ ਜੀ। ਸੋਹਣਾ ਤੇ ਵੱਡਾ ਸ਼ਾਨਦਾਰ ਹਵਾਨਾ ਤਿਆਰ ਕਰੂਗੀ। ਬਾਕੀ ਤੀਹ ਲੀਟਰ ਦੁੱਧ ਕੋਈ ਬਾਹਲਾ ਨਹੀਂ ਵੈੜ ਨੂੰ ਜੀ। ਡਿਮਾਂਡ ਵੀਰੇ ਦੀ?
ਡਿਮਾਂਡ ਆਪਣੀ ਇੱਕ ਪੱਚੀ ਹੈ ਜੀ, ਮਾਣ ਤਾਨ ਵਿੱਚ ਕਰ ਲਾਂਗੇ।
ਹੋ ਜੂ ਮਾਨਤਾਨ ਜੀ। ਠੀਕ ਹੈ ਜੀ, ਇੱਕ ਲੱਖ ਪੱਚੀ ਹਜ਼ਾਰ ਰੁਪਈਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ। ਬਾਕੀ ਮਾਣ ਤਾਣ ਬਾਈ ਕਹਿੰਦਾ ਉਹਦੇ 'ਚ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਉਂਦਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।